ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮੌਜੂਦਾ ਮੋਦੀ ਸਰਕਾਰ ਦਾ ਆਖਰੀ ਬਜਟ ਕੀਤਾ ਪੇਸ਼। ਉਹਨਾਂ ਨੇ 58 ਮਿੰਟ ਦਾ ਭਾਸ਼ਣ ਦਿੱਤਾ। ਇਹ ਅੰਤਰਿਮ ਬਜਟ ਹੈ ਕਿਉਂਕਿ ਅਪ੍ਰੈਲ ਮਈ ਦੇ ਵਿੱਚ ਹੋਣਗੇ ਆਮ ਚੁਣਾਵ। ਨਵੀਂ ਸਰਕਾਰ ਬਣਨ ਦੇ ਬਾਅਦ ਪੂਰਨ ਬਜਟ ਜੁਲਾਈ ਵਿੱਚ ਪੇਸ਼ ਹੋਣ ਦੀ ਉਮੀਦ। ਦੱਸ ਦਈਏ ਕਿ ਵਿੱਤ ਮੰਤਰੀ ਸੀਤਾਰਮਨ ਦੇ ਕਾਰਜਕਾਲ ਦਾ ਇਹ ਛੇਵਾਂ ਬਜਟ ਹੈ। ਵਿੱਤ ਮੰਤਰੀ ਨੇ ਕਿਹਾ, ਅਸੀਂ ਅੰਤਰਿਮ ਬਜਟ ਦੀ ਪਰੰਪਰਾ ਨੂੰ ਜਾਰੀ ਰੱਖਿਆ ਹੈ। ਗਿਆਨਵਾਪੀ ਦੇ ਵਿਆਸ ਤਹਿਖਾਨੇ ਵਿੱਚ 31 ਸਾਲ ਬਾਅਦ ਦੇਰ ਰਾਤ 11 ਵਜੇ ਮੂਰਤੀਆਂ ਰੱਖ ਕੇ ਪੂਜਾ ਅਰਚਨਾ ਕੀਤੀ ਗਈ ਸ਼ੁਰੂ। ਇਸ ਦਰਮਿਆਨ ਡੀਐਮ ਅਤੇ ਪੁਲਿਸ ਕਮਿਸ਼ਨਰ ਸਮੇਤ ਭਾਰੀ ਪੁਲਿਸ ਫੋਰਸ ਰਿਹਾ ਤੈਨਾਤ। ਦੀਪ ਜਲਾ ਕੇ ਗਣੇਸ਼ ਲక్ష్ਮੀ ਦੀ ਆਰਤੀ ਉਤਾਰੀ ਗਈ। ਵਾਰਾਣਸੀ ਕੋਰਟ ਦੇ ਆਦੇਸ਼ ਦਾ ਪਾਲਣ ਕਰਨ ਵਿੱਚ ਪ੍ਰਸ਼ਾਸਨ ਨੂੰ ਸਿਰਫ 8 ਘੰਟੇ ਲੱਗੇ। ਆਦੇਸ਼ ਦੇ ਬਾਅਦ ਕਾਸ਼ੀ ਵਿਸ਼ਵਨਾਥ ਧਾਮ ਪਰਿਸਰ ਵਿੱਚ ਪੁਲਿਸ ਪ੍ਰਸ਼ਾਸਨ ਦੀ ਹਲਚਲ ਹੋਈ ਤੇਜ਼। ਸਰਕਾਰ ਨੇ ਅੰਤਰਿਮ ਬਜਟ ਵਿੱਚ ਆਮ ਆਦਮੀ ਨੂੰ ਇਨਕਮ ਟੈਕਸ ਵਿੱਚ ਨਹੀਂ ਦਿੱਤੀ ਕੋਈ ਰਾਹਤ। ਪੁਰਾਣੀ ਟੈਕਸ ਰਿਜੀਮ 'ਚ ਆਉਣ ਤੇ ਅਜੇ ਵੀ ਤੁਹਾਡੀ 2.5 ਲੱਖ ਰੁਪਏ ਤੱਕ ਦੀ ਇਨਕਮ ਹੀ ਟੈਕਸ ਫ੍ਰੀ ਰਹੇਗੀ। ਹਾਲਾਂਕਿ ਇਨਕਮ ਟੈਕਸ ਐਕਟ ਦੇ ਸੈਕਸ਼ਨ 58A ਦੇ ਤਹਿਤ ਤੁਹਾਡੀ 5 ਲੱਖ ਤੱਕ ਦੀ ਇਨਕਮ ਤੇ ਟੈਕਸ ਬਚਾ ਸਕੋਗੇ। ਉੱਥੇ ਹੀ ਨਵੀਂ ਟੈਕਸ ਰਿਜੀਮ 'ਚ ਆਉਣ ਤੇ ਪਹਿਲਾਂ ਦੀ ਤਰ੍ਹਾਂ 3 ਲੱਖ ਰੁਪਏ ਤੱਕ ਦੀ ਇਨਕਮ ਤੇ ਟੈਕਸ ਨਹੀਂ ਦੇਣਾ ਹੋਵੇਗਾ। ਸਰਕਾਰੀ ਯੋਜਨਾਵਾਂ ਨੂੰ ਲੈ ਕੇ ਬਹੁਤ ਵੱਡੀ ਘੋਸ਼ਣਾ ਅੰਤਰਿਮ ਬਜਟ ਵਿੱਚ ਨਹੀਂ ਕੀਤੀ ਗਈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਹੁਣ ਤੱਕ 3 ਕਰੋੜ ਘਰ ਬਣਾਏ ਗਏ। ਇਸ ਵਾਰ 2 ਕਰੋੜ ਨਵੇਂ ਘਰ ਬਣਾਉਣ ਦਾ ਟੀਚਾ ਰੱਖਿਆ ਗਿਆ। ਆਯੁਸ਼ਮਾਨ ਯੋਜਨਾ ਨੂੰ ਲੈ ਕੇ ਲੋਕਾਂ ਨੂੰ ਉਮੀਦ ਸੀ ਕਿ ਮੁਫਤ ਇਲਾਜ ਦੇ ਲਈ ਸਾਲਾਨਾ ਪ੍ਰਤੀ ਪਰਿਵਾਰ ਦੀ ਲਿਮਿਟ 5 ਲੱਖ ਰੁਪਏ ਤੋਂ ਵਧਾ ਕੇ ਜ਼ਿਆਦਾ ਕੀਤੀ ਜਾਵੇਗੀ, ਲੇਕਿਨ ਅਜਿਹਾ ਨਹੀਂ ਹੋ ਸਕਿਆ। ਜਨਵਰੀ ਖਤਮ ਹੁੰਦਿਆਂ ਹੀ ਬਦਲਿਆ ਮੌਸਮ ਦਾ ਮਿਜਾਜ। ਦਿੱਲੀ ਐਨਸੀਆਰ ਵਿੱਚ ਲਗਾਤਾਰ ਦੂਜੇ ਦਿਨ ਵੀ ਮੌਲੇਧਾਰ ਬਰਸਾਤ ਰਹੀ ਜਾਰੀ। ਆਈਐਮਡੀ ਨੇ ਦਿੱਲੀ, ਗਾਜ਼ੀਆਬਾਦ, ਨੋਇਡਾ ਅਤੇ ਗੁਰੂਗ੍ਰਾਮ ਦੇ ਕਈ ਇਲਾਕਿਆਂ ਵਿੱਚ ਆਂਧੀ ਤੂਫਾਨ ਦੇ ਨਾਲ ਭਾਰੀ ਬਰਸਾਤ ਦੀ ਦਿੱਤੀ ਪੇਸ਼ਨਗੋਈ। ਮੌਸਮ ਵਿਭਾਗ ਨੇ ਦੱਸਿਆ ਕਿ ਬਰਸਾਤ ਦੇ ਕਾਰਨ 30-40 ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਣਗੀਆਂ ਤੇਜ਼ ਚਲਦੀਆਂ ਹਵਾਵਾਂ। ਇਸ ਨੂੰ ਲੈ ਕੇ ਮੁੜ ਤੋਂ ਵਧੇਗੀ ਠਿਠੁਰਨ। ਹਰਿਆਣਾ ਦੇ ਸਾਬਕਾ ਡਿਪਟੀ ਸੀਐਮ ਚੰਦਰ ਮੋਹਨ ਨੇ ਪੰਚਕੂਲਾ ਤੋਂ ਹੀ ਵਿਧਾਨ ਸਭਾ ਚੋਣਾਂ ਲੜਨ ਦਾ ਕੀਤਾ ਐਲਾਨ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਚਰਚਾ ਤੇ ਤੋੜੀ ਚੁੱਪੀ, ਕਿਹਾ ਕਿ ਉਹ ਕਾਂਗਰਸ ਵਿੱਚ ਹੀ ਹੈ ਅਤੇ ਕਾਂਗਰਸੀ ਰਹਿਣਗੇ। ਦੱਸ ਦਈਏ ਕਿ ਸਾਬਕਾ ਡਿਪਟੀ ਸੀਐਮ ਕਾਲਕਾ ਵਿਧਾਨ ਸਭਾ ਤੋਂ ਲਗਾਤਾਰ 4 ਵਾਰ ਤੋਂ ਬਣਦੇ ਆ ਰਹੇ ਨੇ ਵਿਧਾਇਕ। ਹਰਿਆਣਾ ਵਿੱਚ ਪੰਚਾਇਤਾਂ ਦੇ ਫੰਡ ਨੂੰ ਲੈ ਕੇ ਸਰਕਾਰ ਨੇ ਕੀਤਾ ਵੱਡਾ ਫੈਸਲਾ। ਸਰਕਾਰ ਨੇ ਤੈਅ ਕੀਤਾ ਕਿ 75% ਫੰਡ ਖਰਚ ਕਰਨ ਵਾਲੀ ਪੰਚਾਇਤਾਂ ਨੂੰ ਸਰਕਾਰ ਦੇਵੇਗੀ ਇਨਸੈਂਟਿਵ। ਐਸੀ ਪੰਚਾਇਤਾਂ ਨੂੰ 25% ਐਕਸਟਰਾ ਫੰਡ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਤੈਅ ਕੀਤਾ ਜਾਏਗਾ, ਜੋ ਪੰਚਾਇਤਾਂ ਫੰਡ ਖਰਚ ਕਰਨ ਦੇ ਵਿੱਚ ਵਿਫਲ ਰਹਿੰਦੀਆਂ ਹਨ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਮਹੀਨੇ ਭਰ ਤੋਂ ਕੜਾਕੇ ਦੀ ਠੰਡ ਦੇ ਬਾਅਦ ਹਰਿਆਣਾ ਵਿੱਚ ਅਚਾਨਕ ਮੌਸਮ ਨੇ ਲਈ ਕਰਵਟ। ਕੱਲ੍ਹ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਹਲਕੀ ਬਰਸਾਤ ਦੇ ਬਾਅਦ ਅੱਜ ਵੀ ਬਰਸਾਤ ਦੀ ਰਹੀ ਸੰਭਾਵਨਾ। ਮੌਸਮ ਮਾਹਰਾਂ ਦਾ ਕਹਿਣਾ ਹੈ ਕਿ ਇਸ ਦਰਮਿਆਨ 30-40 ਕਿਲੋਮੀਟਰ ਸਪੀਡ ਦੇ ਨਾਲ ਚੱਲਣਗੀਆਂ ਤੇਜ਼ ਹਵਾਵਾਂ। 2 ਫਰਵਰੀ ਯਾਨੀ ਕੱਲ੍ਹ ਤੋਂ ਸੰਘਣੀ ਧੁੰਦ ਦਾ ਅਲਰਟ ਕੀਤਾ ਜਾਰੀ। 3-4 ਫਰਵਰੀ ਨੂੰ ਮੁੜ ਤੋਂ ਬਰਸਾਤ ਦੀ ਸੰਭਾਵਨਾ ਦੱਸੀ ਗਈ ਹੈ। ਇਸ ਦੇ ਨਾਲ ਚੱਲੇਗੀ ਸ਼ੀਤ ਲਹਿਰ, ਲੋਕਾਂ ਨੂੰ ਠੰਡ ਦਾ ਮੁੜ ਤੋਂ ਕਰਨਾ ਪਏਗਾ ਸਾਹਮਣਾ। ਲੋਕ ਸਭਾ ਚੋਣਾਂ ਦੀ ਤਿਆਰੀ ਦੇ ਵਿੱਚ ਪੰਜਾਬ BJP ਸੂਬੇ ਦੇ 3 ਲੱਖ ਲੋਕਾਂ ਨੂੰ ਅਯੋਧਿਆ ਸਥਿਤ ਭਗਵਾਨ ਸ਼੍ਰੀ ਰਾਮ ਲੱਲਾ ਦੇ ਦਰਸ਼ਨ ਕਰਵਾਉਣ ਦੀ ਕਰ ਰਹੀ ਤਿਆਰੀ। ਇਸ ਵਿੱਚ ਆਮ ਲੋਕ ਅਤੇ BJP ਕਾਰਕੁਨ ਰਹਿਣਗੇ ਸ਼ਾਮਿਲ। ਇਹ ਯਾਤਰਾ ਟ੍ਰੇਨ ਦੇ ਜ਼ਰੀਏ ਕਰਵਾਈ ਜਾਵੇਗੀ। ਇਸ ਯਾਤਰਾ ਨੂੰ ਕਾਮਯਾਬ ਬਣਾਉਣ ਦੇ ਲਈ ਵਰਿਸ਼ਠ ਆਗੂ ਮਨਜੀਤ ਸਿੰਘ ਦੀ ਅਗਵਾਈ ਵਿੱਚ ਕਮੇਟੀ ਗਠਿਤ ਕੀਤੀ ਗਈ ਹੈ। ਪ੍ਰਤੀਭਾ ਹਲਕੇ ਵਿੱਚੋਂ 6000 ਲੋਕਾਂ ਨੂੰ ਯਾਤਰਾ ਕਰਵਾਉਣ ਦਾ ਰੱਖਿਆ ਗਿਆ ਟਾਰਗੇਟ। ਮੁੱਖ ਮੰਤਰੀ ਭਗਵੰਤ ਮਾਨ ਨੇ ਇਕੱਠਿਆਂ 518 ਨੌਜਵਾਨਾਂ ਨੂੰ ਦਿੱਤੇ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ। ਮੁੱਖ ਮੰਤਰੀ ਨੇ ਖੁਦ ਸੋਸ਼ਲ ਪੋਸਟ ਪਾ ਕੇ ਸਾਂਝੀ ਕੀਤੀ ਜਾਣਕਾਰੀ। ਮੁੱਖ ਮੰਤਰੀ ਨੇ ਇਸ ਖੁਸ਼ੀ ਦੇ ਪਲ ਵਿੱਚ ਸ਼ਾਮਿਲ ਹੋਣ ਦੇ ਲਈ ਸਾਰਿਆਂ ਨੂੰ ਦਿੱਤੀ ਵਧਾਈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਅੱਜ ਫਿਰ ਤੋਂ ਮੈਂ ਆਪਣਾ ਫਰਜ਼ ਨਿਭਾਇਆ। ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.